ਹੁਸ਼ਿਆਰਪੁਰ ਦੇ ਵਿੱਚ 5 ਸਾਲਾ ਬੱਚੇ ਦੇ ਕਤਲ ਤੋਂ ਬਾਅਦ ਲਗਾਤਾਰ ਪ੍ਰਵਾਸੀਆਂ ਵਿਰੁੱਧ ਕਾਰਵਾਈ ਦੇਖਣ ਨੂੰ ਮਿਲ ਰਹੀ ਹੈ। ਪੰਜਾਬ ਦੇ ਵਿੱਚ ਲਗਾਤਾਰ ਪ੍ਰਵਾਸੀਆਂ ਵਿਰੁੱਧ ਮਤੇ ਪਾਏ ਜਾ ਰਹੇ ਨੇ ਤੇ ਕਿਹਾ ਜਾ ਰਿਹਾ ਹੈ ਕਿ ਕੋਈ ਵੀ ਪ੍ਰਵਾਸੀ ਹੈ, ਉਹਨਾਂ ਨੂੰ ਪੰਜਾਬ ਦੇ ਵਿੱਚ ਜ਼ਮੀਨ ਜਾਂ ਫਿਰ ਉਹਨਾਂ ਦੀਆਂ ਵੋਟਾਂ ਬਣਾਉਣ ਦਾ ਕੋਈ ਵੀ ਅਧਿਕਾਰ ਨਹੀਂ ਹੈ। ਤਾਂ ਦੱਸ ਦਈਏ ਕਿ ਇਸੇ ਹੀ ਸਾਰੇ ਮਾਮਲੇ ਤੇ ਇੱਕ ਵਾਰ ਫਿਰ ਤੋਂ ਪੰਚਾਇਤ ਨੇ ਵੱਡਾ ਫੈਸਲਾ ਲਿਆ ਹੈ। ਜਲੰਧਰ ਜ਼ਿਲ੍ਹੇ ਦੇ ਆਦਮਪੁਰ ਨੇੜੇ ਇੱਕ ਪਿੰਡ ਦੇ ਵਿੱਚ ਪ੍ਰਵਾਸੀਆਂ ਵਿਰੁੱਧ ਸਭ ਤੋਂ ਵੱਡੇ ਮਤੇ ਪਏ, ਮੀਟਿੰਗ ਬੁਲਾਈ ਗਈ, ਜਿਸ ਦੇ ਵਿੱਚ ਮਤੇ ਪਾਸ ਕੀਤੇ ਗਏ ਕਿ ਕੋਈ ਵੀ ਪ੍ਰਵਾਸੀ ਜਾਂ ਮਜ਼ਦੂਰ ਹੈ, ਉਸ ਦਾ ਆਧਾਰ ਕਾਰਡ, ਵੋਟਰ ਕਾਰਡ ਜਾਰੀ ਨਹੀਂ ਕੀਤੇ ਜਾਣਗੇ। ਇਸ ਦੇ ਨਾਲ ਹੀ ਉਹ ਦੇਰ ਰਾਤ ਘਰਾਂ ਤੋਂ ਬਾਹਰ ਨਹੀਂ ਨਿਕਲਣਗੇ। ਇਸ ਦੇ ਨਾਲ ਹੀ ਜਿੱਥੇ ਇਹ ਮਾਮਲਾ ਕਾਫੀ ਭਖਿਆ ਨਜ਼ਰ ਆਇਆ, ਉੱਥੇ ਹੀ ਇੱਕ ਹੋਰ ਮਾਮਲਾ ਕਿ ਲਗਾਤਾਰ ਪ੍ਰਵਾਸੀਆਂ ਦੀ ਗੁੰਡਾਗਰਦੀ ਦੇਖਣ ਨੂੰ ਮਿਲ ਰਹੀ ਹੈ। ਇੱਕ ਜਿਹੜਾ ਇਹ ਮਾਮਲਾ ਗਰਮਾਉਂਦਾ ਨਜ਼ਰ ਆਇਆ ਤੇ ਉੱਥੇ ਹੀ ਹੁਣ ਮੁੜ ਤੋਂ ਪ੍ਰਵਾਸੀਆਂ ਦੇ ਵੱਲੋਂ ਇੱਕ ਹੋਰ ਵੱਡਾ ਕਾਂਡ ਕੀਤਾ ਗਿਆ। ਇਸੇ ਹੀ ਸਾਰੇ ਮਾਮਲੇ ਤੇ ਜਿੱਥੇ ਨਿਹੰਗ ਜਥੇਬੰਦੀਆਂ, ਸਿੱਖ ਜਿਹੜੇ ਨੇ ਜਾਂ ਫਿਰ ਪੰਜਾਬੀਆਂ ਦੀ ਗੱਲ ਕਰੀਏ, ਵਿਰੋਧ ਜਤਾਉਂਦੇ ਨਜ਼ਰ ਆ ਰਹੇ ਨੇ ਕਿ ਪ੍ਰਵਾਸੀਆਂ ਦੇ ਵੱਲੋਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਕੀਤਾ ਜਾ ਰਿਹਾ ਹੈ। ਕੀ ਕੁਝ ਕਿਹਾ ਉਹਨਾਂ ਨੇ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਭਈਆਂ ਦਾ ਬਣਾਇਆ ਮੁੱਖ ਮੰਤਰੀ ਭਈਆਂ ਦੀ ਸਮੱਸਿਆ ਦਾ ਹੱਲ ਨਹੀਂ ਕਰਦਾ। ਇਹ ਕੀ ਆ? ਪੰਜਾਬ ਦੇ ਲੋਕਾਂ ਦੀ ਸੋਚ ਆ। ਸਾਡੇ ਦਿਮਾਗ 'ਚ ਇੱਕ ਗੱਲ ਬਸੀ ਕੀ ਆ ਕਿ ਜਿਹੜਾ ਹਿੰਦੀ ਭਾਸ਼ਾਈ ਬੰਦਾ ਨਾ, ਉਹ ਭਈਆ ਹੁੰਦਾ। ਤੇ ਜਿਹੜੀਆਂ ਸਮੱਸਿਆਵਾਂ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਖੜੀਆਂ ਹੋਈਆਂ ਨੇ, ਪਿਛਲੇ ਤੁਸੀਂ 1 ਮਹੀਨਾ ਨਹੀਂ, ਮੈਂ ਕਹਿੰਦਾ 6 ਮਹੀਨੇ ਦੇ ਅਖਬਾਰ ਚੱਕ ਕੇ ਜਦੋਂ ਚੈੱਕ ਕਰੋਗੇ ਨਾ, ਤੁਹਾਨੂੰ ਚੌਥੇ ਪੰਜਵੇਂ ਮਾ ਕੇ ਜਿਹੜੇ ਪੇਜ ਦੇ ਉੱਤੇ ਖਬਰਾਂ ਮਿਲਣਗੀਆਂ, ਜਿਹਦੇ ਵਿੱਚ ਦਿਖਾਇਆ ਗਿਆ ਕੋਈ ਛੋਟੀਆਂ ਬੱਚੀਆਂ ਨਾਲ ਰੇਪ ਪੰਜਾਬ ਦੇ ਵਿੱਚ ਹੋਏ ਆ। ਇੱਕ ਅੱਧਾ ਨਹੀਂ ਹੋਇਆ, ਬਹੁਤ ਸਾਰੇ ਰੇਪ ਹੋਏ ਆ। ਸਾਰਿਆਂ ਦੇ ਵਿੱਚ ਜ਼ਿਆਦਾਤਰ ਅਕਿਊਜ਼ ਤੁਸੀਂ ਦੇਖੋਗੇ ਨਾ, ਤਾਂ ਤੁਹਾਨੂੰ ਭਈਏ ਮਿਲਣਗੇ। ਸਮੱਸਿਆ ਦੇ ਪੱਕੇ ਹੱਲ ਦੀ ਅੱਜ ਗੱਲ ਕਰਾਂਗੇ ਕਿ ਹੱਲ ਹੋ ਕੀ ਸਕਦਾ। ਸਾਡੇ ਬੁੱਧੀਜੀਵੀ ਕੀ ਕਹਿੰਦੇ ਆ ਕਿ ਸਾਡੇ ਲੋਕ ਕਹਿੰਦੇ ਕਿ ਬਾਹਰਲੇ ਜਾ ਕੇ ਮੁਲਕਾਂ ਦੇ ਵਿੱਚ ਵਸਦੇ ਆ, ਅਸੀਂ ਵੀ ਉੱਥੋਂ ਵਾਸਤੇ ਪ੍ਰਵਾਸੀ ਆ। ਉਹ ਲੋਕ ਵੀ ਹੁਣ ਸਾਡੇ ਮਗਰ ਕਹਿੰਦੇ ਪੈ ਹੀ ਰਹੇ ਆ। ਪਰ ਯਾਰ ਆਪਦੇ ਪੁੱਤਾਂ ਨੂੰ ਭਈਆਂ ਨਾਲ ਤਾਂ ਨਾ ਮਿਲਾਓ। ਭਈਆਂ ਦਾ ਇਖਲਾਕ ਕੀ ਆ ਤੇ ਸਾਡੇ ਧੀਆਂ ਪੁੱਤਾਂ ਦਾ ਇਖਲਾਕ ਕੀ ਆ? ਕਿੰਨੇ ਕੁ ਪੰਜਾਬੀ ਬੰਦੇ ਤੁਸੀਂ ਦੇਖ ਲਿਆ ਜਿਹੜੇ ਬਾਹਰ ਜਾਂਦੇ ਮੁਲਕਾਂ ਦੇ ਵਿੱਚ ਜਾ ਕੇ ਕੀ ਆ, ਰੇਪ ਕੇਸਾਂ ਦੇ ਵਿੱਚ ਫਸੇ ਆ? ਸਾਡੇ ਲੋਕ ਜਿਹੜੇ ਇਲੀਗਲ ਕੰਮਾਂ ਦੇ ਵਿੱਚ ਫਸੇ ਹੋਏ ਆ ਨਾ, ਜ਼ਿਆਦਾਤਰ ਜਿਹੜੇ ਗੈਂਗਸਟਰ ਬਾਹਰ ਜਾ ਕੇ ਰਹੇ ਹੋਏ ਆ, ਪਹਿਲਾਂ ਇਹ ਦੇਖ ਲਓ ਵੀ ਉਹ ਲੋਕ ਕੀ ਉੱਥੋਂ ਦੇ ਸਿਟੀਜ਼ਨ ਹੈਗੇ ਆ? ਉਹ ਲੋਕ ਵੀ 2 ਨੰਬਰ ਦੇ ਵਿੱਚ ਗਏ ਹੋਏ ਆ। ਉਹਨਾਂ ਲੋਕਾਂ ਨੂੰ ਕੀ ਆ, ਜਿਵੇਂ ਉਹ ਮੁਲਕ ਕੱਢਣਾ ਚਾਹੁੰਦੇ ਆ ਤੇ ਜਿਨ੍ਹਾਂ ਨੇ ਉੱਥੇ ਕੀ ਆ ਸਾਡੇ ਸਾਰੀ ਪੰਜਾਬੀ ਕਮਿਊਨਿਟੀ ਬਦਨਾਮ ਕੀਤੀ ਆ, ਉਸੇ ਤਰੀਕੇ ਨਾਲ ਸਾਡੇ ਪੰਜਾਬ ਦੇ ਵਿੱਚ ਵੀ ਜਿਹੜੇ ਭਈਏ ਆ ਕੇ ਰਹੇ ਵੇ ਆ, ਜਿਹੜੇ ਲੋਕ ਕੀ ਆ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਆ, ਉਹਨਾਂ ਬੰਦਿਆਂ ਨੇ ਕੀ ਆ ਸਾਰਾ ਭਈਆ ਸਮਾਜ ਆ ਜਿਹੜਾ ਕੀ ਆ ਬਦਨਾਮ ਕੀਤਾ ਹੋਇਆ। ਤਾਂ ਫਿਰ ਇਸ ਮਸਲੇ ਦੇ ਉੱਤੇ ਮੈਂ ਕਹਿਣਾ ਸਭ ਤੋਂ ਵੱਧ ਭਈਆਂ ਨੂੰ ਕੀ ਆ ਉਹਨਾਂ ਲੋਕਾਂ ਦਾ ਵਿਰੋਧ ਕਰਨਾ ਚਾਹੀਦਾ। ਹਾਲਾਂਕਿ ਉਹ ਲੋਕ ਵਿਰੋਧ ਕਿਹਦਾ ਕਰ ਰਹੇ ਆ? ਵਿਰੋਧ ਕਰਨ ਵਾਲਿਆਂ ਦਾ ਵਿਰੋਧ ਕਰ ਰਹੇ ਆ। 25 ਪਿੰਡਾਂ ਦੀਆਂ ਪੰਚਾਇਤਾਂ ਨੇ ਜਿਹੜੇ ਮਤੇ ਪਾਏ ਆ ਨਾ, ਉਹਨਾਂ ਨੂੰ ਭਗਵੰਤ ਮਾਨ ਵੀ ਕੰਡੈਮ ਕਰ ਰਿਹਾ। ਉਹਦਾ ਕੰਡੈਮ ਕਰਨਾ ਬਣਦਾ ਭਾਈ। ਵਿਰੋਧ ਕਰਨਾ ਤਾਂ ਬਣਦਾ ਕਿਉਂਕਿ ਕੀ ਆ ਪੰਜਾਬ ਦੇ ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਚੀਜ਼ ਵੜ ਚੁੱਕੀ ਹੈ ਕਿ ਭਈਆਂ ਦਾ ਬਣਾਇਆ ਮੁੱਖ ਮੰਤਰੀ ਆ, ਤੇ ਜਦੋਂ ਭਈਆਂ ਦਾ ਵਿਰੋਧ ਸ਼ਬਦ ਪੰਜਾਬ ਦੇ ਵਿੱਚ ਕੀ ਆ ਪ੍ਰਚਲਿਤ ਹੁੰਦਾ, ਤਾਂ ਸਭ ਤੋਂ ਵੱਧ ਜਿਹੜੀ ਨਫ਼ਰਤ ਆ ਉਹ ਦਿੱਲੀ ਵਾਲਿਆਂ ਦੇ ਕੀ ਆ, ਜਿਹੜੇ ਇਹਨਾਂ ਦੇ ਭਈਏ ਜਿਨ੍ਹਾਂ ਨੂੰ ਲੋਕ ਸਾਡੇ ਕਹਿੰਦੇ ਆ, ਉਹਨਾਂ ਤੇ ਕੀ ਆ ਗੁੱਸਾ ਨਿਕਲਦਾ। ਉਸ ਗੁੱਸੇ ਨੂੰ ਕੀ ਆ ਠਾਰਨ ਦਾ ਮਾਰਾ ਇਹ ਕਹਿ ਰਿਹਾ ਕਿ ਤਰੀਕਾ ਗਲਤ ਆ। ਪਰ ਮੈਨੂੰ 25 ਪਿੰਡਾਂ ਦੇ ਮਤਿਆਂ ਦੇ ਵਿੱਚ ਗਲਤ ਚੀਜ਼ ਤਾਂ ਕੋਈ ਦਿਖਾ ਦਿਓ ਕੀ ਆ ਯਾਰ। ਉਹ ਮਤੇ ਗਲਤ ਨਹੀਂ, ਪ੍ਰਚਾਰੇ ਗਲਤ ਜਾ ਰਹੇ ਆ। ਉਹਨਾਂ ਮਤਿਆਂ 'ਚ ਇੱਕੋ ਗੱਲ ਵਾਰ-ਵਾਰ ਕਹੀ ਗਈ ਆ ਕਿ ਜਿਹੜੇ ਬੰਦੇ ਕੀ ਆ ਪ੍ਰਵਾਸੀ ਆ ਕੇ ਇੱਥੇ ਰਹਿੰਦੇ ਆ ਭਾਈ, ਉਹਨਾਂ ਬੰਦਿਆਂ ਦਾ ਕਿਸੇ ਨੇ ਆਧਾਰ ਕਾਰਡ ਨਹੀਂ ਬਣਵਾਉਣ ਵਾਸਤੇ ਕੀ ਆ ਹਾਮੀ ਭਰਨੀ, ਮਾਰ ਕੇ ਗਵਾਹੀ ਪਾਉਣੀ, ਨਾ ਉਹਨਾਂ ਦਾ ਕੀ ਆ ਵੋਟਰ ਕਾਰਡ ਬਣਾਉਣਾ, ਨਾ ਉਹਨਾਂ ਦਾ ਰਾਸ਼ਨ ਕਾਰਡ ਬਣਾਉਣਾ। ਜਿਹੜੇ ਬੰਦੇ ਕੋਲੇ ਆ ਕੇ ਉਹ ਲੇਬਰ ਠਹਿਰਦੀ ਆ, ਉਹ ਬੰਦਾ ਕੀ ਆ ਜ਼ਿੰਮੇਵਾਰ ਹੋਊ ਸਾਰੇ ਕਾਸੇ ਦਾ। ਜੇਕਰ ਕੋਈ ਗਲਤ ਹੁੰਦਾ ਤਾਂ ਉਹ ਬੰਦਾ ਕਿ ਘੱਟ ਤੋਂ ਘੱਟ ਉਹਦਾ ਰਿਕਾਰਡ ਤਾਂ ਰੱਖ ਸਕਦਾ ਨਾ। ਹੁਣ ਜ਼ਿਆਦਾਤਰ ਬੰਦੇ ਕੀ ਤਜਵੀਜ਼ ਦਿੰਦੇ ਵੀ ਸਾਡੇ ਪੁੱਤ ਬਾਹਰ ਜਾਂਦੇ ਆ। ਉਹ ਸਾਡੇ ਪੁੱਤ ਪਹਿਲੀ ਗੱਲ ਤਾਂ ਜਾ ਕਿਹੜੇ ਰਹੇ ਆ? ਅਸੀਂ ਕੀ ਆ ਬੈਸਟ ਨੂੰ ਲੈਣਾ ਕਿ ਵਰਸਟ ਨੂੰ ਲੈਣਾ? ਮਤਲਬ ਅਸੀਂ ਬੈਸਟ ਕੀ ਆ ਸਭ ਤੋਂ ਵਧੀਆ ਲੈਣਾ, ਜਾਂ ਵਰਸਟ ਦਾ ਮਤਲਬ ਕੀ ਹੈ ਸਭ ਤੋਂ ਬੁਰਾ ਲੈਣਾ। ਹੁਣ ਸਾਡੇ ਜਿਹੜੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਿਹੜੇ ਮੁਲਕ ਸਾਡੇ ਜਵਾਕਾਂ ਨੂੰ ਲੈ ਰਹੇ ਆ, ਉਹ ਸਾਡਾ ਬੈਸਟ ਲੈ ਰਹੇ ਆ। ਬ੍ਰੇਨ ਡਰੇਨ ਤਾਂ ਹੀ ਅਸੀਂ ਕਹਿੰਦੇ ਆ ਹੋ ਰਿਹਾ। ਸਾਡਾ ਜਵਾਕ ਕੀ ਆ ਇੱਕ ਭਾਸ਼ਾ ਦੀ ਬਾਰ ਜਿਹੜੀ ਕਲੀਅਰ ਕਰਕੇ ਬਾਹਰਲੇ ਮੁਲਕਾਂ 'ਚ ਜਾ ਕੇ ਵਸ ਰਿਹਾ, ਕਾਇਦਾ ਨਾਲ ਕੀ ਇੱਥੋਂ 30-35 ਲੱਖ ਰੁਪਇਆ ਵੀ ਲਿਜਾ ਰਿਹਾ ਤੇ ਉੱਥੇ ਜਾ ਕੇ ਜਿਹੜਾ ਸਕਿਲਡ ਕੰਮ ਕਰਦੇ ਆ ਉਹ ਜਾ ਕੇ ਉਸੇ ਕੰਮ ਦੇ ਵਿੱਚ ਸਾਡੇ ਜਵਾਕ ਜ਼ਿਆਦੇ ਪਏ ਆ, ਜਿਹੜਾ ਕੰਮ ਉਹ ਲੋਕ ਉੱਥੋਂ ਦੇ ਕੀ ਆ ਨਹੀਂ ਕਰ ਰਹੇ। ਉਹੀ ਤਰੀਕਾ ਸਾਡੇ ਨਾਲ ਆ। ਸਾਡੇ ਮੁਲਕ ਦੇ ਵਿੱਚ ਕੀ ਆ, ਮੈਂ ਮੁਲਕ ਪੰਜਾਬ ਕਹਿਣਾ, ਸਾਡੇ ਪੰਜਾਬ 'ਚ ਜਿਹੜੇ ਲੋਕ ਕੀ ਆ ਜਿਹੜਾ ਕੰਮ ਕਰ ਰਹੇ ਆ, ਉਹਨਾਂ ਕੰਮਾਂ 'ਚ ਭਈਏ ਨਹੀਂ ਆ ਰਹੇ। ਜਿਹੜਾ ਕੰਮ ਸਾਡੇ ਧੀਆਂ ਪੁੱਤ ਛੱਡ ਚੁੱਕੇ ਆ, ਜਿਹੜੇ ਸਾਡੀ ਲੇਬਰਾਂ ਛੱਡ ਚੁੱਕੀਆਂ ਨੇ, ਸਾਡੇ ਜਿਹੜੇ ਕੀ ਇੱਥੇ ਗਰੀਬ ਜਿਹੜੇ ਭਰਾ ਰਹਿੰਦੇ ਆ, ਜਿਹੜੇ ਕੰਮ ਉਹਨਾਂ ਨੇ ਛੱਡਤੇ ਆ, ਉਹ ਕੰਮ ਕੀ ਆ ਬਾਹਰਲੀਆਂ ਲੇਬਰਾਂ ਬਿਹਾਰ ਤੋਂ, ਯੂਪੀ ਤੋਂ ਆ ਕੇ ਕੀ ਆ ਇੱਥੇ ਕਰ ਰਹੀਆਂ ਨੇ। ਪਰ ਮੈਂ ਤਾਂ ਇੱਕੋ ਗੱਲ ਕਹਿਣਾ ਕਿ ਤਰੀਕਾ ਕੀ ਆ ਯਾਰ, ਤਰੀਕਾ ਤਾਂ ਇੱਕੋ ਹੀ ਆ। ਜਿਵੇਂ ਬਾਹਰਲੇ ਮੁਲਕ ਵਾਲਿਆਂ ਨੇ ਸਾਡੇ ਜਵਾਕਾਂ ਨੂੰ ਉੱਥੇ ਜਦੋਂ ਜਾ ਕੇ ਰਹਿੰਦੇ ਆ ਤਾਂ ਉਹਨਾਂ ਦੇ ਕੀ ਆ ਚੈੱਕ ਰੱਖਿਆ ਹੋਇਆ, ਉਹ ਮੋਨੀਟਰਿੰਗ ਕਰਦੇ ਆ, ਮਤਲਬ ਕਿ ਚੈੱਕ ਕਰਦੇ ਆ ਉਹ ਕਿ ਪਿਛੋਕੜ ਇਹਦਾ ਕੀ ਆ। ਇੱਥੋਂ ਪੁਲਿਸ ਵੈਰੀਫਿਕੇਸ਼ਨ ਹੋ ਕੇ ਜਾਂਦੀ ਆ ਸਾਡੇ ਧੀਆਂ ਪੁੱਤਾਂ ਦੀ, ਕਿਹੇ ਜਿਹੇ ਕਿਰਦਾਰ ਦੇ ਆ, ਕਿਹੇ ਜਿਹੇ ਪਰਿਵਾਰ ਦੇ ਆ, ਉਹਨਾਂ ਦੇ ਮਗਰ ਉਹਨਾਂ ਕੋਲੇ ਹੈ ਕੀ ਕੁਛ ਆ, ਪਿਛੋਕੜ ਕਿਹੇ ਜਿਹਾ ਉਹਨਾਂ ਦਾ। ਇਹ ਕੀ ਆ, ਇਹਨਾਂ ਬਦਫੈਲੀਆਂ ਦੇ ਵਿੱਚ ਜਿਹੜੇ ਭਈਏ ਆਏ ਹੋਏ ਆ, ਉਹਨਾਂ ਦਾ ਪਿਛੋਕੜ ਦੇਖ ਲਓ ਕੀ ਆ। ਪਹਿਲੀ ਗੱਲ ਤਾਂ ਉਹ ਕ੍ਰਿਮੀਨਲ ਨੇ, ਬੈਕਗ੍ਰਾਉਂਡ ਉਹਨਾਂ ਦੇ ਦੇਖ ਲਿਓ, ਉੱਥੋਂ ਕ੍ਰਾਈਮ ਕਰਕੇ ਭੱਜ ਕੇ ਇੱਥੇ ਆ ਕੇ ਲੁਕੇ ਹੋਏ ਹੁੰਦੇ ਆ। ਉਸ ਤੋਂ ਬਾਅਦ ਮੋਹਾਲੀ ਤੇ ਲੁਧਿਆਣੇ ਦੇ ਜਾਂ ਕੀ ਆ ਦੁਆਬੇ ਦੇ ਕੁਛ ਏਰੀਏ ਜਿੱਥੇ ਭਈਏ ਬਹੁਤਾਤ ਦੇ ਵਿੱਚ ਹੋ ਗਏ, ਉਹ ਲੋਕ ਸਭ ਤੋਂ ਵੱਧ ਪਿੱਟਦੇ ਆ ਕਿਉਂਕਿ ਦੁੱਖ ਝੱਲ ਰਹੇ ਆ। ਦੁੱਖ ਕੀ ਆ? ਤੁਸੀਂ ਲੁਧਿਆਣੇ ਜਾ ਕੇ ਕਿਸੇ ਭਈਏ ਨੂੰ ਓਏ ਕਹਿ ਕੇ ਦਿਖਾਇਓ, ਅਗਲੇ ਮੈਜੋਰਟੀ 'ਚ ਜਿੱਥੇ ਹੋਈ ਜਾਂਦੇ ਆ ਤੁਹਾਨੂੰ ਦੱਬੀ ਜਾਂਦੇ ਆ। ਜਿਸ ਤਰੀਕੇ ਨਾਲ ਬਾਹਰਲੇ ਲੋਕ ਇੱਥੇ ਆ ਕੇ ਬਸ ਰਹੇ ਆ ਤੇ ਸਰਕਾਰਾਂ ਸਪੋਰਟ ਕਰ ਰਹੀਆਂ ਨੇ। ਮੈਂ ਤਾਂ ਮੋਦੀ ਨੂੰ ਇੱਕ ਸਵਾਲ ਕਰਦਾ, ਅੱਜ 16 ਤਰੀਕ ਆ, ਅੱਜ ਦਾ ਕੀ ਆ, ਆਹ ਅਖਬਾਰ ਆ, ਇਹਦੇ ਉੱਤੇ ਆ ਖਬਰ ਪੜ੍ਹ ਲਿਓ, ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਬਚਾ ਰਹੀਆਂ ਨੇ ਵਿਰੋਧੀ ਪਾਰਟੀਆਂ, ਮੋਦੀ। ਇਹਦੇ ਵਿੱਚ ਕੀ ਆ, ਬਕਾਇਦਾ ਇੱਥੇ ਕੀ ਇੱਕ ਲਾਈਨ ਪਾਈ ਹੋਈ ਜਿਹਦੇ ਵਿੱਚ ਕੀ ਆ ਲਿਖਿਆ ਹੋਇਆ ਵੀ ਜਿਹੜੇ ਲੋਕ ਆ ਕੇ ਬਿਹਾਰ ਦੇ ਵਿੱਚ ਜਾਂ ਵੈਸਟ ਬੰਗਾਲ ਦੇ ਵਿੱਚ ਆ ਕੇ ਬਸ ਰਹੇ ਆ ਬਾਹਰਲੇ ਮੁਲਕਾਂ 'ਚੋਂ ਆ ਕੇ, ਕੀ ਆ ਉਹਨਾਂ ਨੂੰ ਸਪੋਰਟ ਕੌਣ ਕਰ ਰਹੀ ਹੈ? ਕਾਂਗਰਸ। ਤੇ ਮੋਦੀ ਕਹਿੰਦਾ ਉਹਨਾਂ ਤੋਂ ਅਸੀਂ ਧੀਆਂ ਤੇ ਆਪਦੀਆਂ ਧੀਆਂ ਭੈਣਾਂ ਬਚਾਵਾਂਗੇ ਕਿਵੇਂ? ਇਹੀ ਮੋਦੀ ਸਾਹਿਬ ਸਵਾਲ ਸਾਡੇ ਪੰਜਾਬੀਆਂ ਦਾ ਕਿ ਅਸੀਂ ਆਪਦੀਆਂ ਧੀਆਂ ਭੈਣਾਂ ਨੂੰ ਬਚਾਉਣ ਵਾਸਤੇ ਅਸੀਂ ਕੀ ਕਰੀਏ?
ਉਹਦੇ ਵਾਸਤੇ ਭਗਵੰਤ ਮਾਨ ਸਿੰਘ ਤੁਹਾਡਾ ਕੰਮ ਕਰਨਾ ਜਿਹੜਾ ਬਣਦਾ ਨਾ, ਤੁਸੀਂ ਕੀ ਆ ਜਿਹੜੀ ਬਿਊਰੋਕ੍ਰੇਸੀ ਹੈਗੀ ਆ, ਇਹਨਾਂ ਤੇ ਇਹੋ ਜਿਹਾ ਕੀ ਆ, ਮੈਂ ਕਹਿੰਦਾ ਛਿੱਤਰ ਕਰੜਾ ਕਰੋ। ਉਹਨਾਂ ਨੂੰ ਕਹੋ ਕਿ ਜਿੰਨੇ ਪ੍ਰਵਾਸੀ ਆ ਕੇ ਬਾਹਰੋਂ ਰਹਿੰਦੇ ਆ, ਉਹਨਾਂ ਦੀ ਮੋਨੀਟਰਿੰਗ ਹੋਵੇ, ਉਹਨਾਂ ਦੀ ਰਜਿਸਟ੍ਰੇਸ਼ਨ ਹੋਵੇ। ਜੇ ਹੋ ਸਕਦਾ ਤਾਂ ਮੈਂ ਕਹਿੰਦਾ ਘੱਟ ਤੋਂ ਘੱਟ ਉਹਨਾਂ ਨੂੰ ਇੱਕ ਆਈਡੀ ਤਾਂ ਘੱਟੋ ਘੱਟ ਜਾਰੀ ਕਰ ਹੀ ਸਕਦੇ ਹੋ, ਹਰ ਬੰਦੇ ਦੀ ਆਈਡੀ ਹੋਵੇ ਤੇ ਜਦੋਂ ਵੀ ਕੋਈ ਭਈਆ ਤੁਰਿਆ ਜਾਂਦਾ ਤਾਂ ਉਹਦੀ ਕੀ ਚੈੱਕ ਕੀਤੀ ਜਾ ਸਕੇ ਆਈਡੀ, ਤਾਂ ਕਿ ਉਹਦੇ ਉੱਤੇ ਕਿਸੇ ਗਜ਼ਟਡ ਅਫਸਰ ਦੀ ਜਾਂ ਪਿੰਡ ਦੇ ਮੋਹਤਬਰ ਚਾਹੇ ਸਰਪੰਚ ਵੱਲੋਂ ਪ੍ਰਵਾਨਿਤ ਕੀ ਆ ਮੋਹਰ ਲੱਗੀ ਵੀ ਹੋਵੇ। ਜਿੰਨੇ ਬੰਦੇ ਕ੍ਰਾਈਮ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਕੀ ਆ ਲੁਧਿਆਣੇ 'ਚ ਜਿਹੜੀਆਂ ਹੋਏ ਨੇ, ਉਹ ਸਾਰੇ ਲੋਕ ਬਾਹਰੋਂ ਆ ਕੇ ਟੈਂਪਰੇਰੀ ਤੌਰ ਤੇ ਰਹਿ ਰਹੇ ਆ ਤੇ ਇੱਥੇ ਉਹਨਾਂ ਦਾ ਪਰਮਾਨੈਂਟ ਟਿਕਾਣਾ ਕੋਈ ਨਹੀਂ ਤੇ ਪਿੱਛਾ ਅਸੀਂ ਜਾਣਦੇ ਕੋਈ ਨਹੀਂ। ਬੜੇ ਬੰਦੇ ਸਵਾਲ ਕੀ ਕਰਦੇ ਆ, ਕਹਿੰਦੇ ਜੀ ਪੰਜ ਪਿਆਰੇ ਵੀ ਬਾਹਰਲੇ ਸੂਬਿਆਂ 'ਚੋਂ ਆਏ ਆ। ਓਏ ਪੰਜ ਪਿਆਰਿਆਂ ਦਾ ਕੰਪੈਰੀਜ਼ਨ ਇਹੋ ਜਿਹੇ ਭਈਆਂ ਨਾਲ ਤਾਂ ਘੱਟੋ ਘੱਟ ਨਾ ਕਰੋ। ਪਹਿਲੀ ਗੱਲ ਤਾਂ ਸਾਡੇ ਗੁਰੂ ਸਾਹਿਬ ਕੀ ਆ ਵੱਖ-ਵੱਖ ਜਿਹੜੀਆਂ ਉਦਾਸੀਆਂ ਤੇ ਗਏ ਸੀ, ਗੁਰੂ ਤੇਗ ਬਹਾਦਰ ਜੀ ਵੀ ਅਸਾਮ ਤੱਕ ਗਏ ਸੀ। ਉਹਨਾਂ ਦੇ ਨਾਲ ਜਿਹੜੇ ਜੁੜੇ ਹੋਏ ਲੋਕ ਸੀ, ਜਿਹੜੇ ਸਾਡੇ ਗੁਰੂਆਂ ਨੂੰ ਪਿਆਰ ਕਰਦੇ ਸੀ ਤੇ ਜਿਨ੍ਹਾਂ ਦਾ ਅਖਲਾਕ ਬੜਾ ਉੱਚਾ ਸੀ, ਉਹ ਸਾਡੇ ਗੁਰੂ ਸਾਹਿਬ ਕੋਲੇ ਚੱਲ ਕੇ ਆਏ ਸੀ। ਉਹਨਾਂ ਦੇ ਅਖਲਾਕੀ ਤੌਰ ਤੇ ਬੜੇ ਉੱਚੇ ਕੱਦ ਸੀ। ਉਹ ਲੋਕ ਫਿਰ ਸਾਡੇ ਕੀ ਆ ਪੰਜ ਪਿਆਰੇ ਬਣੇ ਨੇ। ਜਿਹੜਾ ਬੰਦਾ ਸਾਡੇ ਗੁਰੂ ਦੇ ਲਈ ਆਪਦਾ ਕੀ ਆ ਸੀਸ ਵਾਰਨ ਵਾਸਤੇ ਤਿਆਰ ਹੋਇਆ ਸੀ, ਉਹਨਾਂ ਦਾ ਕੰਪੈਰੀਜ਼ਨ ਤੁਸੀਂ ਘੱਟ ਤੋਂ ਘੱਟ ਇਹੋ ਜਿਹੇ ਗਿਰੇ ਕਿਰਦਾਰਾਂ ਵਾਲੇ ਲੋਕਾਂ ਨਾਲ ਕਰਦੇ ਹੋ, ਇਹ ਫਿੱਟ ਲਾਹਨਤ ਆ ਯਾਰ। ਪੰਜਾਬ ਸਾਡਾ ਘਰ ਆ ਤੇ ਸਾਡੇ ਘਰੇ ਜਦੋਂ ਕੋਈ ਮਹਿਮਾਨ ਚੱਲ ਕੇ ਆਉਂਦਾ, ਕਿਹੜੇ ਬੰਦੇ ਨੂੰ ਅਸੀਂ ਕੀ ਅੰਦਰ ਲਿਆ ਕੇ ਬਿਠਾਉਣਾ, ਉਹ ਕੀ ਅਸੀਂ ਡਿਸਾਈਡ ਕਰਨਾ ਹੁੰਦਾ। ਪਰ ਇੱਥੇ ਡਿਸਾਈਡ ਅਸੀਂ ਨਹੀਂ ਕਰ ਰਹੇ, ਨਾ ਸਾਡੀ ਸਰਕਾਰ ਕਰ ਰਹੀ ਆ। ਕਹਿਣਾ ਸਰਕਾਰੇ ਤੂੰ ਸੋਚ, ਪਰ ਰੌਲਾ ਕੀ ਆ, ਇੱਕ ਸਾਡਾ ਕੀ ਆ ਸਮਝਣ ਦੀ ਲੋੜ ਆ ਕਿ ਸਾਰੀ ਬਿਊਰੋਕ੍ਰੇਸੀ ਜਿਹੜੀ ਹੈਗੀ ਉਹ 'ਚ ਵੀ ਪ੍ਰਵਾਸੀ ਆ ਕੇ ਬੈਠੇ ਹੋਏ ਨੇ। ਅੱਗੇ ਪਹਿਲਾਂ ਸਾਡੇ ਕੀ ਆ ਸਰਦਾਰ ਬੰਦੇ IAS IPS ਬਹੁਤ ਹੁੰਦੇ ਸੀ, ਜਿਨ੍ਹਾਂ ਦੇ ਮਗਰ ਸਿੰਘ ਲੱਗਦਾ ਹੁੰਦਾ ਸੀ। ਪਰ ਅੱਜ ਕੀ ਆ ਜਿਹੜੇ ਸਾਡੇ ਮਗੇ ਆ ਬਿਊਰੋਕ੍ਰੇਸੀ 'ਚ ਹਾਇਰ ਰੈਂਕਾਂ ਦੇ ਉੱਤੇ ਬੈਠੇ ਆ, ਉਹ ਵੀ ਸਾਰੇ ਕੀ ਅਦਰ ਸਟੇਟ ਦੇ ਵਿੱਚੋਂ ਆਏ ਹੋਏ ਲੋਕ ਨੇ। ਤੇ ਜਦੋਂ ਅਸੀਂ ਭਈਆਂ ਦਾ ਵਿਰੋਧ ਕਰਦੇ ਆ ਤਾਂ ਅਸੀਂ ਨਾਲ ਕੀ ਆ ਉਹਨਾਂ ਨੂੰ ਲੱਗਦਾ ਕਿ ਸਾਡਾ ਵੀ ਵਿਰੋਧ ਹੋ ਰਿਹਾ। ਉਹ ਲੋਕ ਸਾਡਾ ਕਦੇ ਪੱਖ ਨਹੀਂ ਸੋਚਣਗੇ। ਬਾਕੀ ਲੋਕਾਂ ਨੇ ਜਿਹੜੇ ਹੱਲ ਕਰਨੇ ਤਾਂ ਟੈਂਪਰੇਰੀ ਹੱਲ ਨੇ, ਮਤੇ ਪੈ ਰਹੇ ਆ, ਹੋਰ ਕਰ ਰਹੇ ਆ, ਜਿੰਨਾ ਚਿਰ ਕੀ ਆ ਇਹ ਮੁੱਦਾ ਚੱਲ ਰਿਹਾ। ਜਦੋਂ ਕੋਈ ਨਵਾਂ ਮੁੱਦਾ ਆ ਗਿਆ ਸਾਡੇ ਲੋਕ ਭੁੱਲ ਜਾਣਗੇ। ਪਰ ਅਸਲ ਜ਼ਿੰਮੇਵਾਰੀ ਇਹ ਸਰਕਾਰਾਂ ਦੀ ਆ। ਸਰਕਾਰਾਂ ਨੂੰ ਚਾਹੀਦਾ ਕਿ ਇਹਦੇ ਪੱਕਾ ਹੱਲ ਕਰਨ ਵਾਸਤੇ ਜਾਂ ਤਾਂ ਕੋਈ ਸਿਸਟਮ ਬਣੇ, ਘੱਟ ਤੋਂ ਘੱਟ ਇਹਨਾਂ ਲੋਕਾਂ ਦੀ ਕੋਈ ਆਇਡੈਂਟੀਟੀ ਇਹਨਾਂ ਨੂੰ ਜਾਰੀ ਕੀਤੀ ਜਾਵੇ। ਦੂਜਾ ਸਭ ਤੋਂ ਵੱਡੀ ਗੱਲ ਜਿਹਦੇ ਪਿੱਛੇ ਕੀ ਆ, ਮੈਂ ਕਹਿਣਾ ਆਪ ਭਗਵੰਤ ਮਾਨ ਵੀ ਕਹਿੰਦਾ ਰਿਹਾ ਤੇ ਅੱਜ ਵੀ ਲੋਕ ਰੌਲਾ ਪਾ ਰਹੇ ਆ ਕਿ ਇਹਨਾਂ ਨੂੰ ਕੀ ਇੱਧਰ ਜਗ੍ਹਾ ਖਰੀਦਣ ਦੇ ਉੱਤੇ ਇੱਕ ਕਾਨੂੰਨ ਬਣੇ ਕਿ ਅਦਰ ਸਟੇਟ ਦਾ ਬੰਦਾ ਸਾਡੇ ਪੰਜਾਬ ਦੇ ਵਿੱਚ ਜਗ੍ਹਾ ਨਾ ਖਰੀਦ ਸਕਦਾ ਹੋਵੇ। ਪਰ ਦਿੱਕਤ ਮੈਨੂੰ ਉੱਥੇ ਹੀ ਲੱਗਦੀ ਆ ਕਿ ਸਾਡੀ ਸਰਕਾਰ ਵੀ ਕੀ ਆ ਪ੍ਰਵਾਸੀਆਂ ਵੱਲੋਂ ਚਲਾਈ ਜਾ ਰਹੀ ਆ। ਇਸੇ ਕਰਕੇ ਭਗਵੰਤ ਮਾਨ ਜੀ ਤੁਹਾਨੂੰ ਲੋਕ ਕੀ ਆ ਇਸੇ ਕਰਕੇ ਕਹਿ ਰਹੇ ਆ ਕਿ ਇਹਨਾਂ ਤੋਂ ਖਹਿੜਾ ਛਡਾ ਦਿਓ ਪੰਜਾਬ ਦਾ। ਨਹੀਂ ਜਿਹੜੀ ਇਹ ਕੀ ਆ ਅੱਗ ਪੰਜਾਬ 'ਚ ਉੱਠੀ ਆ ਨਾ ਭਈਆਂ ਦੇ ਖਿਲਾਫ, ਇਹ ਦਿੱਲੀ ਵਾਲਿਆਂ ਨੂੰ ਵੀ ਕੀ ਆ ਸਬਕ ਸਿਖਾਊਗੀ, ਇਹ ਗੱਲ ਯਾਦ।
ਇਹਨੂੰ ਚੱਕੋ ਇਹਨਾਂ ਨੂੰ ਬਸ ਇੱਥੋਂ। ਹਾਂਜੀ।
ਮੂੰਗਫਲੀ ਵਾਲੇ ਹਰ ਸਾਲ ਬਹਿੰਦੇ ਨੇ ਆ ਕੇ ਜੀ, 6 ਮਹੀਨੇ ਇੱਥੇ ਰਹਿੰਦੇ ਨੇ ਲਗਾਤਾਰ।
ਇੱਥੇ ਦੇਖੋ ਜੀ, ਮੇਰੀ ਗੱਲ ਸਾਹਿਬ ਦੇਖ ਬਈ, ਸਾਰਾ ਦਿਖਾਵਿਓ। ਇੱਧਰ ਹੈਗੀ ਆ ਭਈਆਂ ਦੀ ਦੁਕਾਨ। ਇੱਧਰ ਸਾਡੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ, ਨੌਵੇਂ ਪਾਤਸ਼ਾਹ ਦਾ ਮਹਾਰਾਜ ਇਤਿਹਾਸ ਲਿਖਿਆ ਹੋਇਆ। ਇੱਥੇ ਬਹਿੰਦੇ ਨੇ ਇਹ ਉਰੇ, ਆਹ ਦੇਖੋ ਉਰੇ। ਇੱਥੇ ਗੁਟਕਾ ਖਾਣ ਵਾਲਾ ਵੀ ਇੱਥੇ ਥੁੱਕਦਾ ਹੋਊਗਾ, ਇੱਥੇ ਜਰਦਾ ਬੀੜੀ ਵੀ ਪੀਂਦੇ ਨੇ। ਸਾਹਮਣੇ ਗੁਰੂ ਘਰ ਆ, ਦਿਖਾਓ ਮਾੜਾ ਜਿਹਾ ਉਧਰ, ਸਾਹਮਣੇ ਗੁਰੂ ਘਰ ਆ।
ਹੋਰ ਪਾਸੇ ਲਾਓ, ਇੱਥੇ ਨਹੀਂ ਲਾਉਣੀ, ਰੋਡ ਤੇ ਲਾਓ, ਜਿੱਥੇ ਮਰਜ਼ੀ ਲਾਓ। ਇੱਥੇ ਗੁਰਦੁਆਰੇ ਦੇ ਸਾਹਮਣੇ ਤੁਹਾਡੀ ਇਹ ਹੋਣੀ ਨਹੀਂ ਚਾਹੀਦੀ। ਜਿਹੜੀਆਂ ਲਾਈ ਜਾਂਦੇ ਨੇ ਤੁਸੀਂ, ਆਪਾਂ ਪੰਜਾਬੀ ਕਿਉਂ ਨਹੀਂ ਲਾਉਂਦੇ ਯਾਰ ਮੂੰਗਫਲੀ ਦੀਆਂ? ਕੱਲ ਨੂੰ ਤੇਰੀ ਇੱਥੇ ਆਹ ਹੋਣੀ ਚਾਹੀਦੀ ਆ, ਇਹਨਾਂ ਦੇ ਆਹ ਭੱਠ ਦੇ ਉੱਤੇ ਤੇਰੀ ਮੂੰਗਫਲੀ ਦੀ ਰੇਹੜੀ ਲੱਗੂਗੀ। ਤੈਨੂੰ ਮੈਂ ਗੱਲ ਕਹਿਤੀ। ਗੁਰਜੰਟ ਕਿੱਥੇ ਆ ਖਾਲਸਾ ਜੀ? ਉਹ ਗੁਰਜੰਟ, ਉਹ ਗੁਰਜੰਟ ਕਿੱਥੇ ਆ ਖਾਲਸਾ? ਉਹਦੀ ਕੁਲਚਿਆਂ ਦੀ ਰੇਹੜੀ ਇੱਥੇ ਲੱਗੂਗੀ ਕੱਲ ਨੂੰ, ਠੀਕ ਆ? ਖਾਲਸਿਆਂ ਦੀ ਲੱਗੂਗੀ, ਸਾਫ ਸੁਥਰੇ ਬੰਦੇ ਨੇ ਸਾਰੇ, ਆਪਦੇ ਰੋਡ ਤੇ ਲਾਓ ਜਾ ਕੇ ਉਹਨੂੰ, ਜਿੱਥੇ ਮਰਜ਼ੀ ਲਾਓ। ਠੀਕ ਰਹਿ ਗਿਆ ਹੋਵੇ ਆਪਦੀ ਕੱਲ ਨੂੰ ਇੱਥੇ ਲਾਉਣੀ ਨਹੀਂ ਭਾਈ। ਆਪਦੀ ਪੁਲਿਸ ਵੈਰੀਫਿਕੇਸ਼ਨ ਕਰਾਉਣੀ ਆ, ਜਿੱਥੇ ਅੱਡਾ ਲਾਓਗੇ ਬਾਹਰੇ ਰੋਡ ਤੇ ਜਿੱਥੇ ਮਰਜ਼ੀ ਲਾਓ, ਸਾਨੂੰ ਕੋਈ ਦਿੱਕਤ ਨਹੀਂ।
ਮੈਂ ਪਹਿਲਾਂ ਵੀ ਜਿਹੜਾ ਪ੍ਰਵਾਸੀਆਂ ਵਾਲੇ ਮੁੱਦੇ ਤੇ ਕਈ ਵਾਰੀ ਵਿਸਤਾਰਪੂਰਵਕ ਮੈਂ ਲੋਕਾਂ ਨੂੰ ਸਮਝਾ ਚੁੱਕਿਆ ਕਿ ਸਾਡਾ ਮੁੱਦਾ ਕੀ ਹੈ, ਪਰ ਪਤਾ ਨਹੀਂ ਕਿਉਂ ਲੋਕ ਸਮਝਦੇ ਨਹੀਂ, ਸਭ ਨੂੰ ਇੱਕੋ ਰੱਸੇ ਟਪਾ ਦਿੰਦੇ ਆ। ਸਾਡਾ ਮੁੱਦਾ ਇਹ ਹੈ ਕਿ ਪੰਜਾਬ ਦੇ ਵਿੱਚ ਪਹਿਲ ਪੰਜਾਬੀਆਂ ਨੂੰ ਦਿੱਤੀ ਜਾਵੇ। ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ 50 ਰੁਪਇਆਂ ਦੀ ਟਿਕਟ ਲੈ ਕੇ ਆ ਜਾਂਦੇ ਆ, ਉਹਨਾਂ ਨੂੰ ਇੱਥੇ ਕੋਈ ਰਜਿਸਟਰੀ ਨਾ ਹੋਵੇ, ਕੋਈ ਵਾਹਨ ਨਾ ਲਿਆ ਜਾਵੇ ਤੇ ਉਹ ਆਉਣ ਤੇ ਆਪਦਾ ਕੰਮ ਕਰਕੇ ਆਪਦੇ ਸੂਬੇ 'ਚ ਵਾਪਸ ਜਾਣ। ਪਰ ਕਈ ਲੋਕ ਨਾ ਇਹਨੂੰ ਉਲਟਾ ਬਣਾ ਦਿੰਦੇ ਆ, ਪਤਾ ਨਹੀਂ ਯਾਰ ਵੀ ਤੁਸੀਂ ਸਾਰੇ ਭਈਆਂ ਦੇ ਖਿਲਾਫ ਹੋ, ਸਾਰੇ ਪ੍ਰਵਾਸੀਆਂ ਦੇ ਖਿਲਾਫ ਹੋ। ਅਸੀਂ ਕਿਸੇ ਇਨਸਾਨੀਅਤ ਦੇ ਖਿਲਾਫ ਨਹੀਂ ਆ। ਸਾਡੇ ਲੋਕ ਵੀ ਹੋਰ ਮਤਲਬ ਸੂਬਿਆਂ ਦੇ ਵਿੱਚ ਕੰਮ ਕਰਨ ਜਾਂਦੇ ਆ, ਹਨਾ, ਕੋਈ ਪੂਰੇ ਭਾਰਤ ਦੇ ਵਿੱਚ ਲੋਕ ਰਹਿੰਦੇ ਆ, ਸਾਡੇ ਪੰਜਾਬੀ ਰਹਿੰਦੇ ਆ। ਪਰ ਜੇਕਰ ਕੋਈ ਸਾਡਾ ਪੰਜਾਬੀ ਵੀ ਕਿਸੇ ਸੂਬੇ 'ਚ ਜਾ ਕੇ ਕਿਸੇ ਛੋਟੇ ਜਿਹੇ ਮਾਸੂਮ ਬੱਚੇ ਨਾਲ ਬਲਾਤਕਾਰ ਕਰੇ, ਉਸ ਤੋਂ ਬਾਅਦ ਉਹਦੀ ਟਾਇਲਟ ਵਾਲੀ ਜਗ੍ਹਾ ਦੇ ਵਿੱਚ ਰਾੜ ਧੱਕ ਦਿੱਤਾ ਜਾਵੇ, ਤਾਂ ਫਿਰ ਉਹਦੇ ਨਾਲ ਵੀ ਇਹੀ ਕੁਝ ਹੋਣਾ ਚਾਹੀਦਾ ਜਿਹੜੀ ਮੰਗ ਅਸੀਂ ਅੱਜ ਭਈਆਂ ਦੇ ਪ੍ਰਤੀ ਕਰ ਰਹੇ ਹਾਂ। ਜਿਹੜਾ ਉਹ ਪ੍ਰਵਾਸੀ ਨੇ ਸਾਡੇ ਨੌਜਵਾਨ ਛੋਟੇ ਜਿਹੇ ਮੁੰਡੇ ਨਾਲ ਕੁਕਰਮ ਕੀਤਾ, ਉਸ ਤੋਂ ਬਾਅਦ ਸਰੀਆ ਧੱਕ ਦਿੱਤਾ, ਹਨਾ, ਤੇ ਅਸੀਂ ਚਾਹੁੰਦੇ ਵੀ ਉਹਨੂੰ ਫਾਂਸੀ ਹੋਵੇ। ਪਰ ਜੇਕਰ ਕੋਈ ਸਾਡਾ ਪੰਜਾਬੀ ਵੀ ਕਿਤੇ ਕਿਸੇ ਵੀ ਸੂਬੇ ਜਾਂ ਬਾਹਰਲੇ ਦੇਸ਼ 'ਚ ਇਹੋ ਜਿਹਾ ਕੁਝ ਕਰਦਾ ਹੈ, ਤਾਂ ਫਿਰ ਉਹਦੇ ਨਾਲ ਵੀ ਉਹੀ ਕੁਝ ਹੋਵੇ ਜਿਹੜਾ ਅਸੀਂ ਪ੍ਰਵਾਸੀ ਨੂੰ ਸਜ਼ਾ ਦਿਵਾਉਣੀ ਚਾਹੁੰਦੇ ਹਾਂ। ਇਹ ਤੇ ਅਸੀਂ ਬਿਲਕੁਲ ਅਡੋਲ ਖੜੇ ਹਾਂ। ਹੁਣ ਲੋਕ ਕਹਿ ਦਿੰਦੇ ਆ ਕਿ ਯਾਰ ਤੁਹਾਡੇ ਮੁੰਡੇ ਵੀ ਬਾਹਰ ਜਾਂਦੇ ਆ, ਕਮਾਉਂਦੇ ਆ, ਖਾਂਦੇ ਆ, ਹਨਾ, ਜੇ ਸਾਡਾ ਮੁੰਡਾ ਇਦਾਂ ਕਰੂਗਾ ਤਾਂ ਆਹੀ ਕੁਛ ਤੁਸੀਂ ਕਰਾਇਓ ਜਿਹੜਾ ਕੁਛ ਅਸੀਂ ਕਰਾਉਣਾ ਚਾਹੁੰਦੇ ਆ। ਅਸੀਂ ਚਾਹੁੰਦੇ ਆ ਜਿਹੜਾ ਬੰਦਾ ਦੋਸ਼ੀ ਹੈ ਉਹਨੂੰ ਚੌਰਾਹੇ 'ਚ ਖੜਾ ਕੇ ਜਾਂ ਗੋਲੀ ਮਾਰ ਦਿੱਤੀ ਜਾਵੇ ਜਾਂ ਉਹਨੂੰ ਫਾਂਸੀ ਦੇ ਦਿੱਤੀ ਜਾਵੇ। ਪਰ ਹਾਂ, ਜੇ ਅਸੀਂ ਇੱਕ ਦੀ ਸਜ਼ਾ ਸਾਰਿਆਂ ਨੂੰ ਦਈਏ, ਉਹ ਗਲਤ ਗੱਲ ਹੈ। ਇੱਥੇ ਪ੍ਰਵਾਸੀ ਲੋਕ ਆਉਂਦੇ ਆ ਕਮਾਉਣ, ਜੀ ਸਦਕੇ ਕਮਾਉਣ, ਖਾਣ ਪੀਣ, ਪਰ ਸਾਡੇ ਪੰਜਾਬ ਦੇ ਵਿੱਚ ਆ ਕੇ ਗੰਦ ਨਾ ਪਾਉਣ, ਭਾਈਚਾਰਾ ਬਣਾ ਕੇ ਰੱਖਣ, ਹਨਾ, ਤੇ ਕਮਾ ਕੇ ਆਪਦੇ ਸੂਬਿਆਂ ਦੇ ਵਿੱਚ ਜਾਣ।
ਜਦੋਂ ਇੱਥੇ ਝੋਨੇ ਦਾ ਸੀਜ਼ਨ ਆਉਂਦਾ, ਉਦੋਂ ਵੀ ਬਹੁਤ ਲੋਕ ਆਉਂਦੇ ਆ, ਬਹੁਤ ਪ੍ਰਵਾਸੀ ਆਉਂਦੇ ਆ, ਆਪਦਾ ਕੰਮ ਕਰਦੇ ਆ ਤੇ ਜਾਂਦੇ ਆ, ਬਹੁਤ ਲੋਕ ਕੰਮ ਕਰਾਉਂਦੇ ਆ, ਹਨਾ। ਪਰ ਜਿਹੜੇ ਇੱਥੇ ਪੱਕੇ ਵਸਨੀਕ ਬਣ ਕੇ ਰੱਖ ਲਏ ਅਸੀਂ ਨੇ, ਜਿਹੜੇ ਆਪਣੇ ਘਰਾਂ ਦੇ ਵਿੱਚ ਵਾੜ ਲਏ, ਜਿਨ੍ਹਾਂ ਨੂੰ ਅਸੀਂ ਆਪਦੀਆਂ ਕੋਠੀਆਂ ਸਮਾਤੀਆਂ, ਹਨਾ, ਜਿਨ੍ਹਾਂ ਨੇ ਇੱਥੇ ਕਰੋੜਾਂ ਰੁਪਏ ਕਮਾ ਕੇ ਕੋਠੀਆਂ ਪਾ ਲੀਆਂ, ਜ਼ਮੀਨਾਂ ਲੈ ਲੀਆਂ, ਉਹਨਾਂ ਲਈ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹੋ ਜਿਹੇ ਬਿੱਲ ਲਿਆਓ। ਆ ਹੋਰ ਵੀ 8 ਸੂਬਿਆਂ ਦੇ ਵਿੱਚ ਹੈ, ਭਾਰਤ ਦੇ 8 ਸੂਬਿਆਂ 'ਚ ਇਹ ਬਿੱਲ ਨੇ ਕਿ ਉੱਥੋਂ ਦੇ ਲੋਕਾਂ ਨੂੰ ਨੌਕਰੀਆਂ ਵੀ ਉੱਥੋਂ ਦੇ ਲੋਕਾਂ ਲਈ ਪਹਿਲ ਹੈ ਤੇ ਬਾਹਰੋਂ ਜਾ ਕੇ ਕੋਈ ਉੱਥੇ ਜ਼ਮੀਨ ਵੀ ਨਹੀਂ ਖਰੀਦ ਸਕਦਾ। ਇਹੋ ਹੀ ਅਸੀਂ ਕਹਿੰਦੇ ਆ, ਬਿਲਕਦੇ ਆ, ਬੋਲਦੇ ਆ ਕਿ ਯਾਰ ਜਿਹੜਾ ਬੰਦਾ ਪ੍ਰਵਾਸੀ ਬਾਹਰੋਂ ਆਉਂਦਾ, ਉਹਨੂੰ ਇੱਥੇ ਪੱਕੀ ਰਿਹਾਇਸ਼ ਨਾ ਦਿੱਤੀ ਜਾਵੇ, ਉਹਨੂੰ ਇੱਥੇ ਪੱਕਾ ਨਾ ਰੱਖਿਆ ਜਾਵੇ, ਉਹਦੇ ਨਾਂ ਤੇ ਕੋਈ ਰਜਿਸਟਰੀ ਨਾ ਹੋਵੇ। ਕਮਾਉਣ ਆਉਂਦੇ ਨੇ, ਜੀ ਸਦਕੇ ਆਉਣ, ਕਮਾਉਣ ਤੇ ਜਾਣ, ਖਾਣ, ਖੁਸ਼ ਹੋ ਕੇ ਰਹਿਣ, ਸਾਡੇ ਨਾਲ ਭਾਈਚਾਰਕ ਸਾਂਝ ਬਣਾ ਕੇ ਰਹਿਣ। ਪਰ ਜੇ ਆ ਕੇ ਇੱਥੇ ਸਾਡੇ ਮੁੰਡਿਆਂ ਨਾਲ ਐਵੇਂ ਕੁਝ ਕਰਨਾ ਜਾਂ ਸਾਡੇ ਲੋਕਾਂ ਨਾਲ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਵੱਲ ਝਾਕਣਾ, ਤਾਂ ਫਿਰ ਗਲਤ ਗੱਲ ਹੈ, ਫਿਰ ਸਜ਼ਾ ਦੇ ਹੱਕਦਾਰ ਨੇ। ਜਿਹੜਾ ਬੰਦਾ ਇਹ ਗਲਤੀ ਕਰੂਗਾ ਉਹੀ ਹੱਕਦਾਰ ਹੈ।